ਪ੍ਰਵਾਸੀ ਇੱਥੇ ਕੰਮਕਾਰ ਕਰਨ ਵਾਸਤੇ ਆਏ ਕਿ ਜਿਹੜੇ ਪੰਜਾਬ ਦੇ ਮਾਲਕ ਬਣਨ ਦੇ ਸੁਪਨੇ ਵੇਖਦੇ ਪਏ ਆ ਤੇ ਇੱਕ ਵਹਿਮ ਪਾਲ ਕੇ ਬੈਠੇ ਆ ਵੀ ਸ਼ਾਇਦ ਅਸੀਂ ਇਹਨਾਂ ਸਰਦਾਰਾਂ ਦੇ ਉੱਤੇ ਧੌਂਸ ਜਮਾ ਕੇ ਸ਼ਾਇਦ ਪੰਜਾਬ ਤੇ ਸਾਡਾ ਰਾਜ ਕਾਇਮ ਹੋ ਜਾਣਾ, ਸ਼ਾਇਦ ਸਾਡਾ ਬੋਲਬਾਲਾ ਕਾਇਮ ਹੋ ਜਾਣਾ, ਜਾਂ ਸਾਡੀ ਗੁੰਡਾਗਰਦੀ ਜਿਹੜੀ ਆ ਉਹਦਾ ਡਰ ਜਿਹੜਾ ਉਹ ਸਿੱਖਾਂ ਦੇ ਹੱਡਾਂ ਤੇ ਬਹਿ ਜਾਣਾ। ਬਈ ਵਹਿਮ ਪਾਲਣੇ ਚੰਗੀ ਗੱਲ ਆ, ਵਹਿਮ ਪਾਲੀ ਜਾਓ ਜਿੰਨਾ ਵੀ ਪਾਲਣਾ, ਪਰ ਵਹਿਮ ਕੱਢਣੇ ਉਹ ਸਾਨੂੰ ਆਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਮਾਨ ਸਿੰਘ ਅਕਾਲੀ। ਸੋ ਅੱਜ ਆਪਾਂ ਗੱਲ ਕਰਨੀ ਹੈ, ਮੈਨੂੰ ਬਹੁਤ ਸਾਰੇ ਫੋਨ ਆਏ ਭੈਣਾਂ ਦੇ, ਭਰਾਵਾਂ ਦੇ ਔਰ ਬਜ਼ੁਰਗਾਂ ਦੇ। ਮੈਂ ਕਹਿ ਸਕਦਾ ਕਿ ਬਹੁਤ ਸਾਰੀਆਂ ਸੰਗਤਾਂ ਦੇ ਅਗਣਤ ਫੋਨ ਆਏ। ਸੋ ਮੈਂ ਠੀਕ ਨਹੀਂ ਸੀ, ਕਰਕੇ ਮੈਂ ਬਹੁਤੀ ਗੱਲਬਾਤ ਨਹੀਂ ਕਰ ਸਕਿਆ। ਅੱਜ ਜਿਹੜੀ ਗੱਲ ਕਰਨੀ ਆ ਉਹ ਮੈਂ ਕਰਨੀ ਆ ਜਿਹੜੇ ਪ੍ਰਵਾਸੀ ਇੱਥੇ ਕੰਮਕਾਰ ਕਰਨ ਵਾਸਤੇ ਆਏ ਕਿ ਜਿਹੜੇ ਪੰਜਾਬ ਦੇ ਮਾਲਕ ਬਣਨ ਦੇ ਸੁਪਨੇ ਵੇਖਦੇ ਪਏ ਆ ਤੇ ਇੱਕ ਵਹਿਮ ਪਾਲ ਕੇ ਬੈਠੇ ਆ ਵੀ ਸ਼ਾਇਦ ਅਸੀਂ ਇਹਨਾਂ ਸਰਦਾਰਾਂ ਦੇ ਉੱਤੇ ਧੌਂਸ ਜਮਾ ਕੇ ਸ਼ਾਇਦ ਪੰਜਾਬ ਤੇ ਸਾਡਾ ਰਾਜ ਕਾਇਮ ਹੋ ਜਾਣਾ, ਸ਼ਾਇਦ ਸਾਡਾ ਬੋਲਬਾਲਾ ਕਾਇਮ ਹੋ ਜਾਣਾ, ਜਾਂ ਸਾਡੀ ਗੁੰਡਾਗਰਦੀ ਜਿਹੜੀ ਆ ਉਹਦਾ ਡਰ ਜਿਹੜਾ ਉਹ ਸਿੱਖਾਂ ਦੇ ਹੱਡਾਂ ਤੇ ਬਹਿ ਜਾਣਾ। ਬਈ ਵਹਿਮ ਪਾਲਣੇ ਚੰਗੀ ਗੱਲ ਆ, ਵਹਿਮ ਪਾਲੀ ਜਾਓ ਜਿੰਨਾ ਵੀ ਪਾਲਣਾ, ਪਰ ਵਹਿਮ ਕੱਢਣੇ ਉਹ ਸਾਨੂੰ ਆਉਂਦੇ ਆ, ਨਾ ਭੁੱਲੇ ਆ, ਸਾਨੂੰ ਸਾਰੇ ਤਰੀਕੇ ਆਉਂਦੇ ਆ। ਅਸੀਂ ਲੰਮਾ ਸਮਾਂ ਇਸ ਕਰਕੇ ਨਹੀਂ ਬੋਲੇ ਇਹਨਾਂ ਪ੍ਰਵਾਸੀਆਂ ਤੇ ਜਾਂ ਭਈਆਂ ਦੇ ਉੱਤੇ, ਕਿਉਂਕਿ ਚਲੋ ਸਾਡੇ ਵੀ ਭੈਣ ਭਰਾ Canada, America, Italy, German, France ਗਏ ਆ, ਪੈਸੇ ਲਾ ਕੇ ਭਾਵੇਂ ਗਏ ਆ, ਕਮਾਈ ਕਰਨ ਵਾਸਤੇ ਗਏ ਆ, ਪਰ ਸਾਡੇ ਹੀ ਜਿਹੜੇ ਸਿਰਾਂ 'ਚ ਪੱਗਾਂ ਫਸਾ ਕੇ ਬੈਠੇ ਉਹ ਕਹਿੰਦੇ ਤੁਹਾਡੇ ਵਾਲੇ ਵੀ ਤੇ ਉੱਥੇ ਕੈਨੇਡਾ ਅਮਰੀਕਾ ਗਏ ਹੀ ਆ। ਇਹ ਕਰਕੇ ਨਹੀਂ ਮੈਂ ਬੋਲਦਾ, ਪਰ ਮੈਨੂੰ ਬਹੁਤ ਜ਼ਿਆਦਾ ਫੋਨ ਆ ਚੁੱਕੇ ਆ ਤੇ ਇਹ ਇਕੱਠ ਕਰਨ ਵਾਸਤੇ ਮੈਨੂੰ ਸਾਰੀਆਂ ਸੰਗਤਾਂ ਨੇ ਬੇਨਤੀ ਕੀਤੀ, ਲੇਕਿਨ ਮੈਂ ਇਕੱਠ ਨਹੀਂ ਕਰਨਾ ਚਾਹੁੰਦਾ ਕਿਉਂਕਿ ਮੈਂ ਖੁਦ ਠੀਕ ਨਹੀਂ ਤੇ ਨਾ ਮੈਂ ਕਿਸੇ ਵੀਰ ਭਰਾ ਨੂੰ ਇਹ ਜ਼ਿੰਮੇਵਾਰੀ ਲਾਈ। ਤੇ ਬਾਕੀ ਬਈ ਪ੍ਰਸ਼ਾਸਨ ਨੂੰ ਮੈਂ ਆਰੰਭ 'ਚ ਇੱਕ ਗੱਲ ਕਹਿ ਦੇਣਾ ਚਾਹੁੰਦਾ ਵੀ ਤੁਸੀਂ ਫਿਰ ਸਾਨੂੰ ਕਹਿੰਦੇ ਆ ਵੀ ਤੁਸੀਂ ਸਾਨੂੰ ਦੱਸਦੇ ਨਹੀਂ ਆ, ਅਸੀਂ ਕਾਹਦੇ ਵਾਸਤੇ ਕੁਰਸੀਆਂ ਤੇ ਬੈਠੇ ਆ। ਤੇ ਬਈ ਹੁਣ ਤੁਹਾਨੂੰ ਦੱਸਣ ਦੀ ਲੋੜ ਤੇ ਕੋਈ ਹੈ ਨਹੀਂ ਆ। ਤੇ ਮੋਹਾਲੀ ਦੇ ਨੇੜੇ ਤੁਸੀਂ ਵੇਖਿਆ ਹੀ ਆ ਕਿ ਅਜੇ ਬੱਚਿਆਂ ਨੇ ਜਵਾਨੀ 'ਚ ਪੈਰ ਰੱਖਣਾ ਸੀ, ਜਿਨ੍ਹਾਂ ਨੂੰ ਪ੍ਰਵਾਸੀਆਂ ਦੇ ਜਿਹੜੇ ਭਈਏ ਕਹਿ ਸਕਦੇ ਉਹਨਾਂ ਨੂੰ, ਬਿਹਾਰੀ ਹੈ ਨਾ, ਉਹਨਾਂ ਨੇ ਕਿਰਚਾ ਮਾਰ ਮਾਰ ਕੇ ਉਹ ਬੱਚੇ ਮਾਰ ਦਿੱਤੇ ਆ। ਠੀਕ ਆ, ਤੇ ਦੱਸੋ ਮੈਨੂੰ ਕੀ ਐਕਸ਼ਨ ਲਿਆ ਪ੍ਰਸ਼ਾਸਨ ਨੇ? ਤੇ ਦੂਸਰੇ ਨੰਬਰ ਤੇ ਮਹਾਂਕਾਲ ਨਿਹੰਗ ਸਿੰਘ ਦਾ ਕਤਲ ਹੋਇਆ ਤੇ ਉਹਦੇ ਉੱਤੇ ਕੀ ਕਾਰਵਾਈ ਹੋਈ ਅੱਜ ਤੱਕ?
ਕੋਈ ਪਤਾ ਨਹੀਂ। ਹਰਿਆਣਾ, ਕਰਨਾਲ ਦੇ ਵਿੱਚ, ਹਰਿਆਣੇ ਦੇ ਵਿੱਚ ਸਿੱਖ ਬੱਚਾ ਕਿਤੇ ਆ ਰਿਹਾ ਸੀ, ਉਹਦੇ ਰਾਹ ਦੇ ਵਿੱਚ ਰੋਕ ਕੇ, ਉਹਦਾ ਮੂੰਹ ਬੰਨ੍ਹ ਕੇ, ਉਹਦੇ ਬਲੇਡ ਮਾਰ ਕੇ, ਉਹਦੇ ਸਿਰ ਦੇ ਉੱਤੋਂ ਜੂੜਾ ਕੱਟ ਕੇ ਲੈ ਗਏ। ਹੋਰ ਉਹਦੇ ਕੋਲ ਕੁਝ ਨਹੀਂ ਖੋਹਿਆ ਗਿਆ, ਸਿਰਫ ਉਹਦਾ ਜੂੜਾ ਸਿਰ ਦੇ ਉੱਤੋਂ ਕੱਟਿਆ ਗਿਆ। ਹੁਣ ਤੁਸੀਂ ਇਹ ਹਿਸਾਬ ਲਾ ਲਓ ਵੀ ਮਤਲਬ ਤੁਹਾਨੂੰ ਦੱਸਣ ਦੀ ਲੋੜ ਆ ਜੇ ਵੀ? ਤੇ ਜਾਂ ਮੰਨ ਲਓ ਕਿ ਜਿਹੜੇ ਲੋਕ ਅੱਜ ਚੀਕਾਂ ਮਾਰ-ਮਾਰ ਕਹਿੰਦੇ ਆ ਵੀ ਸਾਡੀ ਥਾਂ ਥਾਂ ਤੇ ਬੇਇੱਜ਼ਤੀ ਹੋ ਰਹੀ ਆ, ਸਾਡੇ ਕੇਸਾਂ ਦੀ ਬੇਅਦਬੀ ਹੋ ਰਹੀ ਆ, ਸਾਡੀਆਂ ਪੱਗਾਂ ਲਾਹੀਆਂ ਜਾ ਰਹੀਆਂ, ਸਾਡੀਆਂ ਦਾੜ੍ਹੀਆਂ ਖੋਹੀਆਂ ਜਾ ਰਹੀਆਂ, ਸਾਡੀਆਂ ਧੀਆਂ ਭੈਣਾਂ ਨਾਲ ਛੇੜਛਾੜ ਕਰਦੇ ਪਏ ਆ। ਬਾਈ, ਮੈਂ ਉਹਨਾਂ ਸਾਰਿਆਂ ਨੂੰ ਇੱਕੋ ਹੀ ਜਵਾਬ ਦੇਣਾ, ਅਸੀਂ ਮਹਾਰਾਜ ਦੇ ਹੁਕਮ ਚੱਲੇ। ਮਹਾਰਾਜ ਨੇ ਤੇ ਆਖਿਆ ਹੈ ਵੀ ਸ਼ਸਤਰ ਤੋਂ ਬਿਨਾਂ ਤੂੰ ਮੇਰੇ ਸਾਹਮਣੇ ਨਾ ਆਈਂ। ਤੇ ਮਹਾਰਾਜ ਕਹਿੰਦੇ, ਸ਼ਸਤਰਨ ਕੇ ਅਧੀਨ ਹੈ ਰਾਜ, ਰਾਜ ਬਿਨਾਂ ਨਾ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਵੀ ਜੇ ਤੁਹਾਡੀ ਗਾਤਰੇ ਸ਼ਸਤਰ ਹੀ ਨਹੀਂ ਤੇ ਫਿਰ ਤੁਹਾਡੀਆਂ ਪੱਗਾਂ ਵੀ ਲੱਥਣੀਆਂ, ਫਿਰ ਤੁਹਾਡੀਆਂ ਦਾੜ੍ਹੀਆਂ ਵੀ ਪੁੱਟਣੀਆਂ ਅਗਲਿਆਂ ਨੇ, ਤੁਹਾਡੇ ਕੇਸ ਵੀ ਤੁਹਾਡੇ ਲਾਹ ਕੇ ਲੈ ਜਾਣੇ ਅਗਲਿਆਂ ਨੇ, ਤੁਹਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਨਾਲ ਵੀ ਖੇਡਣਾ ਉਹਨਾਂ ਨੇ। ਕਿਉਂਕਿ ਨਾ ਸਾਡੇ ਮੁਖ 'ਚ ਬਾਣੀ ਰਹੀ, ਨਾ ਸਾਡੇ ਗਾਤਰੇ ਚੰਗਾ ਸ਼ਸਤਰ ਰਿਹਾ। ਜੇ ਤੁਹਾਨੂੰ ਮੰਨ ਲਓ ਸਰਕਾਰ ਅਸਲਾ ਨਹੀਂ ਦੇ ਰਹੀ, ਬਣਾਉਣ ਦਾ ਆਰਡਰ ਨਹੀਂ, ਚੰਗੀ ਤਲਵਾਰ ਕੋਲ ਰੱਖੋ, ਚੰਗਾ ਸਫਾ ਜੰਗ ਕੋਲ ਰੱਖੋ, ਚੰਗੀ ਕਟਾਰ ਕੋਲ ਰੱਖੋ, ਚੰਗਾ ਖੰਜਰ ਪਾ ਕੇ ਰੱਖੋ, ਚੰਗਾ ਨੇਜਾ ਕੋਲ ਰੱਖੋ, ਨਹੀਂ ਤੇ 2.5-3 ਫੁੱਟ ਦਾ, 4 ਫੁੱਟ ਦਾ ਸਲੋਤਰ ਰੱਖੋ, ਸ਼ਸਤਰ ਵਿੱਦਿਆ ਸਿੱਖੋ। ਜਿਹੜੇ ਖਾਲਸੇ ਪੰਥ ਨੇ ਗੈਰਾਂ ਦੀਆਂ ਰਾਖੀਆਂ ਕੀਤੀਆਂ, ਅੱਜ ਉਹਦੀ ਔਲਾਦ, ਉਹਦੇ ਬੱਚੇ ਅੱਜ ਸੜਕਾਂ ਤੇ ਮੰਗਤੇ ਬਣ ਕੇ ਬੈਠੇ, ਹੱਕ ਮੰਗਦੇ ਜੀ ਸਾਡੇ ਬੱਚੇ ਮਾਰੇ ਗਏ ਆ ਤੇ ਸਾਨੂੰ ਉਹਨਾਂ ਦਾ ਇਨਸਾਫ ਚਾਹੀਦਾ। ਸਾਡੇ ਨਿਹੰਗ ਸਿੰਘ ਮਹਾਂਕਾਲ ਮਾਰ ਦਿੱਤੇ ਗਏ ਜੀ, ਉਹਨਾਂ ਦਾ ਇਨਸਾਫ ਚਾਹੀਦਾ। ਸਾਡੇ ਬੱਚਿਆਂ ਦੇ ਕੇਸ ਕਤਲ ਕੀਤੇ ਜਾ ਰਹੇ ਜੀ, ਉਹਨਾਂ ਦਾ ਇਨਸਾਫ ਚਾਹੀਦਾ। ਇਦਾਂ ਇਨਸਾਫ ਮਿਲਦੇ ਕਦੇ? ਇਦਾਂ ਇਨਸਾਫ ਨਹੀਂ ਕਦੇ ਮਿਲਦੇ ਹੁੰਦੇ। ਇਨਸਾਫ ਲੈਣ ਵਾਸਤੇ ਨਿੱਤਰਨਾ ਪੈਂਦਾ। ਔਲਾਦ ਤੇ ਤੁਸੀਂ ਬੋਦਿਆਂ ਵਾਲੀ ਬਣਾਤੀ, ਤੇ ਜੇ ਕੋਈ ਮੰਨ ਲਓ ਅੰਮ੍ਰਿਤ ਕਿਸੇ ਨੇ ਛਕਿਆ ਵੀ ਆ ਤੇ ਉਹ ਇੰਨੀ ਕੁ ਸ਼੍ਰੀ ਸਾਹਿਬ ਪਾ ਕੇ ਰੱਖਦਾ ਵੀ ਕਿਸੇ ਨੂੰ ਪਤਾ ਨਾ ਲੱਗ ਜੇ ਵੀ ਮੈਨੇ ਅੰਮ੍ਰਿਤ ਛਕਿਆ। ਵੀ ਜੇ ਤੁਸੀਂ ਡਰਦੇ ਹੀ ਆ ਇੰਨਾ ਵੀ ਲੋਕਾਂ ਨੂੰ ਪਤਾ ਨਾ ਲੱਗੇ, ਫਿਰ ਛਕੋ ਹੀ ਨਾ। ਫਿਰ ਤੁਸੀਂ ਸ਼ਸਤਰ ਪਾਉਣਾ ਨਹੀਂ ਤੇ ਛਿੱਤਰ ਹੀ ਖਾਣੇ, ਫਿਰ ਖਾਓ ਤਕੜੇ ਹੋ ਕੇ। ਮੈਂ ਸਾਰਿਆਂ ਭਰਾਵਾਂ ਨੂੰ ਬੇਨਤੀ ਕਰਦਾ ਵੀ ਬਾਈ, ਮੈਂ ਇਕੱਠ ਦੇ ਹੱਕ ਵਿੱਚ ਨਹੀਂ ਹੈਗਾ। ਜਦੋਂ ਇਕੱਠ ਕਰਦੇ ਆ, ਰਾਹ ਬੰਦ ਕਰਦੇ ਆ, ਆਪਣਿਆਂ ਦਾ ਨੁਕਸਾਨ ਹੁੰਦਾ, ਉਹਦੇ ਗੈਰਾਂ ਦਾ ਨੁਕਸਾਨ ਨਹੀਂ ਹੁੰਦਾ। ਇੱਕੋ ਇਲਾਜ ਆ ਇਹਨਾਂ ਦਾ। ਵੇਖੋ, ਪਿਆਰ ਨਾਲ ਸਮਝਾਓ, ਜੇ ਸਮਝਦਾ ਕੋਈ ਠੀਕ ਆ, ਤੇ ਜੇ ਫੇਰ ਵੀ ਦਾੜ੍ਹੀਆਂ ਨੂੰ ਪੱਗਾਂ ਨੂੰ ਹੱਥ ਪਾਉਂਦੇ ਆ ਤੇ ਚੰਗਾ ਸ਼ਸਤਰ ਰੱਖੋ, ਲਾਹ ਕੇ ਸੁੱਟੋ ਹੱਥ ਇੱਕ ਦੋ ਦੇ, ਆਪੇ ਪਤਾ ਲੱਗ ਜਾਣਾ ਵੀ ਅਜੇ ਭੁੱਲੇ ਨਹੀਂ ਰਾਖੀ ਕਰਨੀ। ਜੇ ਸਿਰ ਤੇ ਪੱਗ ਬੰਨ੍ਹਣੀ ਆਉਂਦੀ ਇਹਨਾਂ ਨੂੰ ਤੇ ਇਹਦੀ ਰਾਖੀ ਵੀ ਕਰਨੀ ਆਉਂਦੀ ਇਹਨਾਂ ਨੂੰ। ਤੇ ਜੇ ਯਾਰ ਤੁਸੀਂ ਆਪਣੀਆਂ ਪੱਗਾਂ ਦੀ ਰਾਖੀ ਨਹੀਂ ਕਰ ਸਕਦੇ, ਆਪਣੀਆਂ ਧੀਆਂ ਭੈਣਾਂ ਦੀ ਇੱਜ਼ਤ ਦੀ ਕੀ ਰਾਖੀ ਕਰੋਗੇ ਤੁਸੀਂ?
ਉਹ ਤੇ ਫਿਰ ਤੁਹਾਡੇ ਸਾਹਮਣੇ ਆ ਬਿਹਾਰੀ ਹੁਣ ਐਵੇਂ ਥੋੜਾ ਕਹਿੰਦੇ "ਹਮਾਰੇ ਬੱਚੇ ਖੇਲੇਂਗੇ ਪੰਜਾਬ ਮੇਂ"। ਉਹ ਇਸੇ ਕਰਕੇ ਕਹਿੰਦੇ, ਉਹਨਾਂ ਨੂੰ ਪਤਾ ਵਾ ਵੀ ਆ ਜਿਹੜੇ ਇੱਥੇ ਆਪਣਾ ਜਿੱਥੇ ਜਮ੍ਹਾਂ ਕਰਦੇ ਆ, ਪਤਾ ਨਹੀਂ ਕੀ ਆ ਵੀਰ ਵੂਰ ਜਿਹਾ, ਉੱਥੇ ਵੇਖੋ ਤੁਸੀਂ, ਆਹ ਸਭ ਤੋਂ ਵੱਧ ਤੇ ਬਿਹਾਰੀ ਲੁਧਿਆਣੇ ਦਾ ਜਾਣ ਡਿਆ ਉੱਥੇ। ਤੇ ਆਪਣੇ ਵਾਲੇ ਜਿਹੜੇ ਇਹ ਉਦਾਂ ਹੀ ਮਰੀ ਜਾਂਦੇ, ਨਸ਼ੇ ਕਰ ਕਰ, ਟੀਕੇ ਲਾ ਲਾ ਮਰੀ ਜਾਂਦੇ ਆ। ਆਪਣੀ ਔਲਾਦ ਨੂੰ ਚੰਗੇ ਪਾਸੇ ਲਿਆਓ, ਇਹਨਾਂ ਨੂੰ ਗੁਰੂ ਵਾਲੇ ਪਾਸੇ ਲਾਓ ਤੇ ਨਾਲੇ ਕਿ ਨਿਹੰਗ ਸਿੰਘ ਆ, ਚੰਗੇ ਨਿਹੰਗ ਸਿੰਘ ਦੇ ਕੋਲ ਖੜੋ, ਇਹਨਾਂ ਨੂੰ ਸ਼ਸਤਰ ਵਿੱਦਿਆ ਸਿਖਾਓ। ਭਾਵੇਂ ਸਮੇਂ ਦੇ ਨਾਲ ਨਾਲ ਚੇਂਜ ਹੋਣਾ ਚਾਹੀਦਾ, ਪਰ ਇੰਨੇ ਵੀ ਚੇਂਜ ਨਾ ਹੋ ਜਾਓ ਵੀ ਹੁਣ ਸ਼੍ਰੀ ਸਾਹਿਬ ਉਹਨਾਂ ਕੋਲ ਰੱਖੋ ਤੇ ਮੁੜ ਕੇ ਬਸ ਮੁੱਛਾਂ ਤਾਂਹ ਕਰਕੇ ਤੁਰੇ ਫਿਰੋ ਤੇ ਅਗਲਾ ਮੁੜ ਕੇ ਮੁੱਛ ਉਸੇ ਮੁੱਛ ਨੂੰ ਠਾਹ ਕਰਕੇ ਗਾਂਹ ਜਾਂਦੇ ਅਗਲੇ। ਸ਼ਸਤਰ ਇੱਕ ਇਦਾਂ ਦਾ ਸਾਥੀ ਆ ਵੀ ਜਿੱਥੇ ਭਾਵੇਂ ਹਜ਼ਾਰਾਂ ਬੰਦੇ ਤੁਹਾਡੇ ਨਾਲ ਉਹ ਸਾਥ ਛੱਡ ਜਾਣ, ਛੱਡ ਜਾਣ, ਪਰ ਜਿੰਨਾ ਚਿਰ ਤੁਹਾਡੇ ਸਵਾਸ ਚੱਲਦੇ ਆ ਨਾ ਤੇ ਤੁਹਾਡੇ ਕੋਲ ਸ਼ਸਤਰ ਆ ਤੇ ਸਮਝ ਲਓ ਤੁਹਾਡੇ ਨਾਲ ਇੱਕ ਸੈਨਾ ਖੜੀ ਆ, ਠੀਕ ਆ, ਇੱਕ ਫੌਜ ਖੜੀ ਤੁਹਾਡੇ ਨਾਲ, ਜੇ ਤੁਹਾਡੇ ਕੋਲ ਚੰਗਾ ਸ਼ਸਤਰ ਆ। ਤੇ ਇਹ ਕਰਕੇ ਭਾਊ ਜੇ ਵੱਡੀਆਂ ਕੋਠੀਆਂ ਕਾਰਾਂ ਬਣਾਈਆਂ ਨੇ, ਬਣਾਓ ਜੀ ਸਦਕੇ ਬਣਾਓ, ਪਰ ਉਹਨਾਂ ਨੂੰ ਸਾਂਭਣ ਵਾਲੀ ਜਿਹੜੀ ਅੰਸ ਬੰਸ ਆ, ਉਹਨਾਂ ਦੀ ਰਾਖੀ ਵਾਸਤੇ ਚੰਗਾ ਸ਼ਸਤਰ ਵੀ ਕੋਲ ਰੱਖੋ। ਆਹ ਹੁਣ ਸ਼ਸਤਰ ਲੋਕਾਂ ਨੇ ਰੱਖੇ ਆ, ਵਿਆਹਾਂ ਤੇ ਚਲਾਉਂਦੇ ਆ, ਦੀਵਾਲੀਆਂ ਤੇ ਚਲਾਉਂਦੇ ਆ, ਜਾਂ ਕੋਈ ਫੰਕਸ਼ਨ ਹੋ ਗਿਆ ਤੇ ਉੱਥੇ ਚਲਾਉਣਾ, ਚਿੜੀਆਂ ਕਾਵਾਂ ਨੂੰ ਮਾਰਨ ਵਾਸਤੇ ਰੱਖੇ ਲੋਕਾਂ ਨੇ, ਇਹ ਰਾਖੀ ਰੂਖੀ ਵਾਸਤੇ ਨਹੀਂ ਰੱਖੇ। ਇਹ ਗੱਲਾਂ ਬੜੀਆਂ ਕੌੜੀਆਂ ਤੁਹਾਨੂੰ ਲੜਨਗੀਆਂ ਜ਼ਰੂਰ, ਪਰ ਇੱਕ ਗੱਲ ਆ, ਜੇ ਇਹ ਆਪਾਂ ਰਾਖੀ ਨਹੀਂ ਕਰ ਸਕਦੇ ਤੇ ਮੇਰੇ ਹਿਸਾਬ ਨਾਲ ਆਪਾਂ ਨੂੰ ਇਹੋ ਜਿਹੇ ਸ਼ਸਤਰ ਰੱਖਣ ਦਾ ਹੱਕ ਵੀ ਕੋਈ ਨਹੀਂ। ਮੈਂ ਤਾਂ ਕਹਿੰਦਾ ਸਰਕਾਰ ਨੂੰ ਲੈ ਲਓ ਇਹਨਾਂ ਕੋਲ ਵਾਪਸ, ਇਹਨਾਂ ਨੇ ਕੋਈ ਵੀ ਕਰਨਾ। ਜੇ ਖਾਣੇ ਛਿੱਤਰ ਆ ਤੇ ਫਿਰ ਮਤਲਬ ਸ਼ਸਤਰ ਰੱਖ ਕੇ ਕਰਨਾ ਵੀ ਕੀ, ਐਵੇਂ ਖਰਚਾ ਹੀ ਕਰਨਾ। ਜਿਹੜੇ 5-7 ਲੱਖ ਦਾ ਅਸਲਾ ਲੈਣਾ, ਉਹ ਵੀ ਚੰਗੇ ਲੀੜੇ ਲੈ ਲਓ, ਗੱਡੀਆਂ ਲੈ ਲਓ, ਹੋਰ ਦੋ ਚਾਰ ਨਾਲ। ਉਹ ਯਾਰ ਸ਼ਸਤਰ ਰੱਖੋ ਚਾਹੇ ਤੋਂ ਚੰਗੇ ਤੋਂ ਚੰਗਾ। ਚੀਕਾਂ ਮਾ ਬਿਹਾਰੀ ਕਦੇ ਤੁਹਾਡੇ ਬੂਹੇ ਤੋਂ ਅਗਾੜੀ ਨਹੀਂ ਟੱਪਦੇ, ਅੱਜ ਤੁਹਾਡੇ ਬੈੱਡਾਂ ਤੇ ਚੜ੍ਹਦੇ ਫਿਰਨ ਡਏ ਆ। ਇੰਨੇ ਵੀ ਨਾ ਭੋਲੇ ਬਣ ਜਾਓ ਵੀ ਹੁਣ ਤੁਸੀਂ ਇੰਨਾ ਯਕੀਨ ਕਰੋ, ਜਿਹੜੇ ਤੁਹਾਡੇ ਆਪਣੇ ਬੰਦੇ ਸੀ, ਜਿਹੜੇ ਪਿੰਡਾਂ ਦੇ ਵਿੱਚ ਜਿਨ੍ਹਾਂ ਨਾਲ ਭਾਈਚਾਰੇ ਦੀ ਸਾਂਝ ਸੀ, ਉਹਨਾਂ ਨੂੰ ਤੁਸੀਂ ਪਿੱਛੇ ਕਰਤਾ, ਜਿਹੜੇ ਬਿਹਾਰੀ ਫੁੱਫੜ ਬਣਾ ਕੇ ਅਗਾੜੀ ਤੋਰ ਲਏ ਨਾਲ। ਹੁਣ ਉਹ ਬਿਹਾਰੀ ਤੁਹਾਡੀਆਂ ਕੁੜੀਆਂ ਦੇ ਨਾਲ, ਧੀਆਂ ਭੈਣਾਂ ਨਾਲ ਇੱਜ਼ਤ ਦਾ ਖੇਡਦੇ ਆ ਤੇ ਮੁੜ ਕੇ ਉਹ ਬਾਹਰ ਜਾ ਕੇ ਹੱਸਦੇ ਆ। ਕਿ ਤੁਹਾਨੂੰ ਲੱਗਦਾ ਜਿਹੜੀਆਂ ਬੀਬੀਆਂ ਇਹੋ ਜਿਹੇ ਬਿਹਾਰੀਆਂ ਨਾਲ ਖੇਹ ਖਾਂਦੀਆਂ, ਉਹਨਾਂ ਨੂੰ ਵੀ ਇੱਕ ਗੱਲ ਮੇਰੇ ਵੱਲੋਂ ਸੁਨੇਹਾ ਲਾ ਦਿਓ ਵੀ ਥੋੜਾ ਸ਼ਰਮ ਨੂੰ ਹੱਥ ਮਾਰੋ। ਇਹ ਪੰਜਾਬ ਉਹ ਆ ਜਿਹੜਾ ਕੁਰਬਾਨੀਆਂ ਦੇ ਵਿੱਚੋਂ ਪੈਦਾ ਹੋਇਆ। ਤੇ ਲੰਡਾ ਜਿਹਾ ਭਈਆ ਆਂਦਾ, ਮੁੜ ਕੇ ਖੇਹ ਖਾ ਕੇ ਬਾਹਰ ਜਾ ਕੇ ਰੌਲਾ ਪਾਉਂਦਾ, ਉਹਦੇ ਨਾਲ ਕੋਈ ਚੰਗਾ ਨਾਂ ਨਹੀਂ ਬਣਦਾ ਪੰਜਾਬ ਦਾ, ਜਾਂ ਸਿੱਖਾਂ ਦੀ ਕੋਈ ਛਵੀ ਬਹੁਤੀ ਸੋਹਣੀ ਨਹੀਂ ਬਣਦੀ ਵੀ ਜਾਂ ਤੁਸੀਂ ਸਰਦਾਰਾਂ ਦੇ ਸਿਰ ਉੱਚੇ ਕਰਦੀਆਂ, ਬੜੀ ਬਹਾਦਰੀ ਦਾ ਕੰਮ ਕੀਤਾ। ਤੇ ਮਾੜਾ ਮੋਟਾ ਕੋਈ ਸ਼ਰਮ ਨੂੰ ਹੱਥ ਮਾਰੋ। ਆ ਵੀ ਇਹਨਾਂ ਦਾ ਗੰਦ ਪੈਂਦਾ ਪੈਂਦਾ ਉਹ ਕਾਲਿਆਂ ਤੱਕ ਆ, ਪਤਾ ਨਹੀਂ ਕਿੰਨੀਆਂ ਕੁ ਬੀਬੀਆਂ ਚੰਗੇ ਭਲੇ ਘਰਾਂ ਦੀਆਂ ਕਾਲਿਆਂ ਨਾਲ ਨੱਚਦੀਆਂ ਟੱਪਦੀਆਂ ਫਿਰਦੀਆਂ, ਪੀਆਰ ਲੈਂਦੀਆਂ ਫਿਰਦੀਆਂ। ਲੱਖ ਦੀ ਲਾਹਨਤ ਇਹਨਾਂ ਦੇ। ਕੀ ਪੰਜਾਬ ਦਾ ਵਿਕਾਸ ਕਰਨਾ ਤੁਸੀਂ ਤੇ ਆਉਣ ਵਾਲੀ ਨਸਲ ਖਰਾਬ ਕਰਨ ਡਈਆਂ। ਤੁਹਾਡੀ ਔਲਾਦ ਨੇ ਤੁਹਾਡੇ ਛਿੱਤਰ ਮਾਰਨੇ ਜਦੋਂ ਤੁਸੀਂ ਬੁੜੀਆਂ ਹੋ ਗਈਆਂ ਨਾ, ਤੇ ਤੁਹਾਡੀ ਔਲਾਦ ਜਿਹੜੀ ਪੈਦਾ ਹੋਣੀ ਹੈ, ਉਹਨਾਂ ਜਦੋਂ ਤੁਹਾਡੀਆਂ ਨੈੱਟ ਤੇ ਫਿਲਮਾਂ ਵੇਖੀਆਂ ਨਾ ਤੁਹਾਡੀਆਂ, ਉਹਨਾਂ ਮਾਰ ਮਾਰ ਛਿੱਤਰ ਤੁਹਾਡੇ ਮੂੰਹ ਵਿੰਗੇ ਕਰਿਆ ਕਰਨੇ ਆ।
ਉਹ ਸ਼ਰਮ ਨੂੰ ਹੱਥ ਮਾਰੋ, ਪੰਜਾਬ ਦਾ ਮਾਹੌਲ ਤੁਸੀਂ ਖਰਾਬ ਕਰੀ ਜਾਂਦੀਆਂ ਬਾਹਰ ਜਾ ਕੇ। ਠੀਕ ਆ, ਪੰਜਾਬ ਬਾਹਰ ਜਾ ਕੇ ਕਿਤੇ ਸਿੱਖ ਮਰ ਗਏ ਆ ਵੀ ਸਿੱਖ ਹੈ ਨਹੀਂ ਆ, ਸਿੱਖਾਂ ਦੇ ਮੁੰਡੇ ਹੈ ਨਹੀਂ ਆ, ਵੀ ਜਿਹੜਾ ਐਡਾ ਕਾਲੇ ਗੋਰੇ ਜ਼ਿਆਦੇ ਸਾਂਭਣ ਵਾਲੇ ਹੋ ਗਏ ਕਿਤੇ। ਕਿਹੜਾ ਟ੍ਰੈਂਡ ਚਲਾ ਕੇ ਬਹਿ ਗਈਆਂ? ਕੋਈ ਇਧਰੋਂ ਬਿਹਾਰੀ ਸਾਂਭੀ ਜਾਂਦੀਆਂ, ਉਧਰੋਂ ਕਾਲੇ ਸਾਂਭੀ ਜਾਂਦੀਆਂ ਜਾਂ ਗੋਰੇ ਸਾਂਭੀ ਜਾਂਦੀਆਂ। ਕੋਈ ਸ਼ਰਮ ਨੂੰ ਹੱਥ ਮਾਰ ਲਓ ਮਾੜਾ ਮੋਟਾ। ਬਾਕੀ ਬਾਈ ਮੈਂ ਬਹੁਤਾ ਲੰਮਾ ਵਿਚਾਰ ਨਹੀਂ ਕਰਨਾ, ਬਸ ਇੰਨਾ ਹੀ ਕਹਿਣਾ ਚਾਹੁੰਦਾ ਵੀ ਜੇ ਤੇ ਚਾਹੁੰਦੇ ਆ ਵੀ ਮਹਾਰਾਜ ਦੇ ਸਿੱਖ ਬਣਨਾ ਤੇ ਸਿੱਖ ਸਿੱਖੀ ਜਾਂਦਾ, ਸਿੱਖੀ ਜਾਂਦਾ ਕੁਝ ਨਾ ਕੁਝ, ਤੇ ਸ਼ਸਤਰ ਵਿੱਦਿਆ ਸਿੱਖੋ। ਸ਼ਸਤਰ ਵਿੱਦਿਆ ਸਿੱਖਣ ਦੀ ਕੋਈ ਉਮਰ ਨਹੀਂ ਹੈਗੀ, ਠੀਕ ਆ। ਇਹ ਕਰਕੇ ਜਦੋਂ ਵੀ ਸਮਾਂ ਲੱਗਦਾ ਸ਼ਸਤਰ ਵਿੱਦਿਆ ਸਿੱਖੋ, ਬਾਣੀ ਸਿੱਖੋ, ਚੰਗਾ ਸ਼ਸਤਰ ਕੋਲ ਰੱਖੋ ਤੇ ਉਹਦਾ ਸ਼ਸਤਰ ਅਭਿਆਸ ਰੋਜ਼ ਕਰੋ। ਤੇ ਮੈਂ ਕੋਈ ਸਿੰਘਾਂ ਦੀ ਡਿਊਟੀ ਲਾ ਕੇ ਆਪਣੇ ਨਗਰ ਦੇ ਵਿੱਚ ਵੀ ਇਹ ਤੇ ਜ਼ਰੂਰ ਮੈਂ ਸਿੰਘਾਂ ਨੂੰ ਬੇਨਤੀ ਕਰਨੀ ਆ ਪੰਜ ਸਿੰਘਾਂ ਦੀ ਵੀ ਉਹ ਸ਼ਸਤਰ ਵਿੱਦਿਆ ਜਿਹੜੀ ਇੱਥੇ ਨੌਜਵਾਨ ਜਿਹੜੀ ਪੀੜ੍ਹੀ ਉੱਠ ਰਹੀ ਆ ਉਹਨਾਂ ਨੂੰ ਸ਼ਸਤਰ ਵਿੱਦਿਆ ਸਿਖਾਉਣ। ਇਹ ਨਹੀਂ ਵੀ ਬਾਹਰੋਂ ਕੋਈ 1000 2000 ਬੰਦਾ ਚੜ੍ਹ ਕੇ ਆ ਜੇ ਤੇ ਪਿੰਡ ਵਾਲੇ ਅੰਦਰ ਵੜ ਜਾਣ, ਇਦਾਂ ਦੀ ਗੱਲ ਨਹੀਂ। ਇੱਥੇ ਪਿੰਡ ਪਹਿਲੀ ਗੱਲ ਮਹਾਰਾਜ ਦੀ ਕਿਰਪਾ ਹੀ ਆ ਵੀ ਸਾਰੇ ਤਿਆਰ ਬਰ ਤਿਆਰ ਹੀ ਆ, ਤੇ ਬਾਕੀ ਫਿਰ ਵੀ ਜਿਹੜੀ ਆਉਣ ਵਾਲੀ ਨਵੀਂ ਪੀੜ੍ਹੀ ਸਾਡੀ ਉਹਨੂੰ ਤਿਆਰ ਬਰ ਤਿਆਰ ਕਰਾਂਗੇ, ਠੀਕ ਆ। ਕਿਉਂਕਿ ਜੇ ਸਾਡੇ ਪਿੰਡ 'ਚ ਲਲਕਾਰਾ ਮਾਰ ਕੇ ਚਲ ਗਿਆ ਕੋਈ ਤੇ ਸਮਝ ਲਓ ਤੇ ਮਰਨੀ ਆ ਸਾਡੇ ਪਿੰਡ ਦਾ ਫਿਰ। ਇਹ ਕਰਕੇ ਮਹਾਰਾਜ ਦੀ ਕਿਰਪਾ ਹੀ ਆ, ਸਾਡੇ ਸ਼ਸਤਰ ਬਸਤਰਾਂ ਨੂੰ ਪੂਰੇ ਤਿਆਰ ਬਰ ਤਿਆਰ ਹੀ ਆ। ਲੇਕਿਨ ਫਿਰ ਵੀ ਅਸੀਂ ਚਾਹੁੰਦੇ ਆ ਵੀ ਜੋ ਸਾਡੀ ਪੁਰਾਤਨ ਮਰਿਆਦਾ ਵਾ, ਸ਼ਸਤਰ ਵਿੱਦਿਆ ਤੇ ਸ਼ਾਸਤਰ ਵਿੱਦਿਆ, ਇਹ ਦੋਵੇਂ ਆਪਣੀ ਔਲਾਦ ਨੂੰ ਸਿਖਾਈ ਜਾਵੇ। ਤੇ ਬਾਈ ਸਾਰਿਆਂ ਨੂੰ ਬੇਨਤੀ ਆ, ਆਪਣੀ ਆਪਣੀ ਔਲਾਦ ਨੂੰ ਗੁਰੂ ਘਰਾਂ ਦੇ ਵਿੱਚ ਬਾਣੀ ਵੀ ਉਹਦੀ ਸੰਥਿਆ ਦਵਾਓ ਤੇ ਨਾਲ ਚੰਗਾ ਸ਼ਸਤਰ ਰੱਖਣ ਦੀ ਉਹਨੂੰ ਜਾਂਚ ਵੀ ਦੱਸੋ, ਠੀਕ ਆ। ਪੜ੍ਹਦੇ ਕਾਲਜਾਂ ਸਕੂਲਾਂ ਦੇ ਜਿੱਥੇ ਸ਼ਸਤਰ ਨਹੀਂ ਰੱਖਣ ਦਿੰਦੇ ਸਾਨੂੰ ਦੱਸੋ, ਉੱਥੇ ਜਾ ਕੇ ਉਹਨਾਂ ਨੂੰ ਮਿਲਾਂਗੇ। ਜਿਹੜੇ ਕੜੇ ਲਵਾਉਂਦੇ ਉਹਨਾਂ ਨੂੰ ਵੀ ਮਿਲਾਂਗੇ ਵੀ ਤੁਹਾਨੂੰ ਕਿਹੜੀ ਗੱਲ ਦੀ ਤੰਗੀ ਬਈ। ਜਦੋਂ ਇੱਕ ਹਿੰਦੂ ਜਨੇਊ ਪਾ ਸਕਦਾ, ਤਿਲਕ ਲਾ ਸਕਦਾ, ਤਿਲਕ ਲਾ ਕੇ ਉਹ ਜਾ ਸਕਦਾ, ਤੇ ਫਿਰ ਕੀ ਗੱਲ ਅਸੀਂ ਸ਼ਸਤਰ ਪਾ ਕੇ ਕੜਾ ਪਾ ਕੇ ਕਿਉਂ ਨਹੀਂ ਜਾ ਸਕਦੇ? ਸਾਡੇ ਚਿੰਨ੍ਹ ਆ, ਠੀਕ ਆ। ਧਰਨੇ ਲਾਉਣ ਦੇ ਵਿੱਚ ਹੱਕ 'ਚ ਨਹੀਂ ਮੈਂ ਹੈਗਾ ਕਿਤੇ ਵੀ, ਲੇਕਿਨ ਇਹ ਗੱਲ ਆ ਵੀ ਜਿੱਥੇ ਵੀ ਗੱਲ ਬਣਦੀ ਆ ਸਿੱਧਾ ਔਨ the support ਕਰਾਂਗੇ। ਪ੍ਰਸ਼ਾਸਨ ਨੂੰ ਇਹ ਗੱਲ ਕਹਿੰਦੇ ਇਹਨਾਂ ਬਿਹਾਰੀਆਂ ਨੂੰ ਨੱਥ ਪਾ ਲਓ, ਚੰਗੀ ਗੱਲ ਆ, ਨਹੀਂ ਤੇ ਫਿਰ ਅਸੀਂ ਪੁੱਠੇ ਕਰ ਕਰ ਰੱਖਣੇ ਜੇ, ਫੇਰ ਨਾ ਆਖਿਓ, ਠੀਕ ਆ। ਇਹ ਸਾਡੇ ਵੱਲੋਂ ਬਸ ਤੁਹਾਨੂੰ ਬੇਨਤੀ ਲਾ ਲਓ, ਜੋ ਤੁਹਾਨੂੰ ਲੱਗਦਾ ਸਹੀ ਆ। ਬਸ ਤੁਹਾਨੂੰ ਇਹ ਲਾਸਟ ਵਾਰੀ ਕਹਿਣਾ, ਹੁਣ ਅਸੀਂ ਦੁਬਾਰਾ ਨਹੀਂ ਜੇ ਕਹਿਣਾ। ਇਹ ਜਿਹੜੇ ਜਿਹੜੇ ਇਲਾਕੇ ਦੇ ਵਿੱਚ ਭਈਆਂ ਨੇ ਗੰਦ ਪਾਇਆ ਨਾ, ਇਹ ਭਈਏ ਅੱਤ ਚੁੱਕ ਰਹੇ ਆ, ਉਹਨਾਂ ਸਾਰਿਆਂ ਨੂੰ ਇਹੋ ਗੱਲ ਆ ਵੀ ਐਸਐਸਪੀ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ, ਆਈਜੀ ਸਾਹਿਬ ਨੂੰ, ਸਾਰਿਆਂ ਨੂੰ ਇੱਕੋ ਵਾਰੀ ਕਹਿ ਦਿੰਦੇ ਆ ਜੀ, ਸਾਡੇ ਵੱਲੋਂ ਇੱਕ ਬੇਨਤੀ ਆ ਜੀ, ਇਹਨਾਂ ਨੂੰ ਨੱਥ ਪਾ ਲਓ, ਨਹੀਂ ਤੇ ਫਿਰ ਅਸੀਂ ਨੱਥ ਪਾਈ ਤੇ ਫਿਰ ਅਸੀਂ ਜਦੋਂ ਧੂਏ ਨਾ ਤੇ ਫਿਰ ਇਹਨਾਂ ਦੀਆਂ ਚੀਕਾਂ ਤੁਹਾਡੇ ਤੱਕ ਪਹੁੰਚਣੀਆਂ ਜੇ, ਤੇ ਫਿਰ ਤੁਸੀਂ ਸਾਨੂੰ ਕਹਿਣਾ ਵੀ ਨਿਹੰਗ ਸਿੰਘ ਧੱਕਾ ਕਰਦੇ, ਸਾਨੂੰ ਨਹੀਂ ਦੱਸਿਆ। ਤੇ ਅਸੀਂ ਹੁਣ ਵਾਰ-ਵਾਰ ਕਹਿ ਰਹੇ ਜੇ, ਸਾਡੇ ਬੱਚਿਆਂ ਦੇ ਕਤਲ ਹੋ ਰਹੇ ਆ, ਸਾਡੇ ਭਰਾਵਾਂ ਦੇ ਕੇਸਾਂ ਦੀ ਬੇਅਦਬੀ ਹੋ ਰਹੀ ਹੈ, ਸਾਡੇ ਭਰਾਵਾਂ ਦੀਆਂ ਪੱਗਾਂ ਲੱਥ ਰਹੀਆਂ ਔਰ ਸਾਡੇ ਮਹਾਂਕਾਲ ਨਿਹੰਗ ਸਿੰਘਾਂ ਦੇ, ਫਰਲੇ ਵਾਲੇ ਸਿੰਘਾਂ ਦੇ ਉੱਤੇ ਕਤਲ ਹੋ ਰਹੇ ਆ। ਇਹ ਬਿਹਾਰੀ ਬਾਹਰੋਂ ਆਣ ਕੇ ਸਾਡੇ ਹਿੱਕ ਤੇ ਦੀਵਾ ਬਾਲਣ ਡਿਆ ਤੇ ਅਸੀਂ ਹਿੱਕ ਤੋਂ ਦੀਵੇ ਲਾਹੁਣੇ ਜਾਣਦੇ ਆ, ਫਿਰ ਅਸੀਂ ਭੁੱਲੇ ਨਹੀਂ ਜੇ ਹੈਗੇ। ਫੇਰ ਨਾ ਕਿਹੋ ਇਹ ਲੋਕ ਸਾਨੂੰ 84 ਯਾਦ ਕਰਾਉਂਦੇ ਤੇ ਅਸੀਂ ਇਹਨਾਂ ਨੂੰ ਫਿਰ ਉਹ ਯਾਦ ਕਰਾਵਾਂਗੇ।
ਵੀ ਅਸੀਂ ਉਹੋ ਹੀ ਆ ਚਮਕੌਰ ਵਾਲੇ ਵੀ ਸਵਾ ਸਵਾ ਲੱਖ ਨਾਲ ਲੜਨਾ ਭੁੱਲੇ ਨਹੀਂ ਅਜੇ ਵੀ। ਠੀਕ ਆ, ਜੇ ਚੁੱਪ ਆ ਤੇ ਚੁੱਪ ਹੀ ਰਹਿਣ ਦਿਓ। ਇਹਨਾਂ ਨੂੰ ਸਮਝਾ ਲਓ, ਇਹਦੇ 'ਚ ਭਲਾ ਜੇ ਮੁੜ ਕੇ ਮਾਹੌਲ ਇਹ ਪੰਜਾਬ ਦਾ ਖਰਾਬ ਕਰਨ ਡੇ, ਅਸੀਂ ਨਹੀਂ ਖਰਾਬ ਕਰਨ ਡੇ। ਠੀਕ ਆ ਜੀ, ਇਹਨਾਂ ਨੂੰ ਸਮਝਾ ਲੋਗੇ। ਤੇ ਬਾਕੀ ਭਈਆ ਪਾਰਟੀ ਨੂੰ ਸਾਡੇ ਵੱਲੋਂ ਇਹ ਸੁਨੇਹਾ ਵੀ ਅਸੀਂ ਮੁੜ ਕੇ ਹੱਥ ਹੁੱਥ ਜੋੜਨ ਵਾਲੇ ਨਹੀਂ ਬਖਸ਼ਣੇ। ਇੱਕੋ ਵਾਰ ਰਗੜਾ ਫੇਰ ਦੇਣਾ ਜੇ, ਫੇਰ ਨਾ ਆਖਿਓ ਦੱਸਿਆ ਨਹੀਂ ਜੇ। ਤੇ ਜਦੋਂ ਅਸੀਂ ਰਗੜਾ ਫੇਰਨਾ, ਫਿਰ ਅਸੀਂ ਨਹੀਂ ਵੇਖਣਾ ਵੀ ਕਿਸੇ ਦੀ ਕੁੜੀ ਆ, ਕਿਸੇ ਦੀ ਬੁੱਢੀ ਆ, ਕਿਸੇ ਦੀ ਮਾਂ ਵਾ, ਕਿਸੇ ਦੀ ਧੀ ਆ, ਇਹ ਐਂ ਰਗੜ ਕੇ ਸੁੱਟ ਦੇਣੇ ਜੇ, ਫੇਰ ਨਾ ਆਖਿਓ ਦੱਸਿਆ ਨਹੀਂ ਜੇ। ਡਾਂਗ ਫੇਰਾਂਗੇ, ਬੰਦੇ ਦੇ ਪੁੱਤ ਬਣਾ ਕੇ ਫੇਰ ਤੋਰਾਂਗੇ ਵਾਪਸ ਨੂੰ। ਅਸੀਂ ਨਹੀਂ ਚਾਹੁੰਦੇ ਕਿ ਯੂਪੀ ਹਰਿਆਣੇ ਸਾਡੇ ਵੀ ਭੈਣ ਭਰਾ, ਚਲੋ ਭਾਈਚਾਰਾ ਬੈਠਾ, ਇੱਕ ਦੂਜੇ ਨਾਲ ਸਾਂਝ ਤਾਂ ਬਣੀਆਂ ਵਾ, ਲੇਕਿਨ ਇੰਨਾ ਧੱਕਾ ਨਾ ਕਰੋ ਵੀ ਜੇ ਸਾਨੂੰ ਮਜਬੂਰ ਹੋ ਕੇ ਤੁਹਾਨੂੰ ਡਾਂਗ ਫੇਰਨੀ ਪਵੇ। ਠੀਕ ਆ, ਤੇ ਅਸੀਂ ਨਹੀਂ ਇਹ ਚਾਹੁੰਦੇ। ਤੇ ਤੁਸੀਂ ਇੱਥੇ ਹੀ ਬ੍ਰੇਕ ਲਾ ਦਿਓ, ਜਿੰਨਾ ਕਰਤਾ ਪਿੱਛੇ ਹੋ ਗਿਆ, ਠੀਕ ਆ। ਮੈਂ ਆਪਣੇ ਭਰਾਵਾਂ ਨੂੰ ਵੀ ਕਹਿਣਾ ਵੀ ਜੋ ਪਿੱਛੇ ਹੋ ਗਿਆ ਹੋ ਗਿਆ, ਇਹਦੇ ਤੇ ਮਿੱਟੀ ਪਾ ਦਿਓ। ਤੇ ਗਾਂਹ ਜੇ ਕਿਸੇ ਭਈਏ ਨੇ ਵਾਧਾ ਕੀਤਾ ਤੇ ਜਿਹੜੇ ਭਈਆਂ ਨੇ ਕਤਲ ਕੀਤੇ ਉਹਨਾਂ ਤੇ ਬਣਦੀ ਕਾਰਵਾਈ ਕਰਕੇ, ਉਹਨਾਂ ਦੇ ਪਰਚੇ ਕਰਕੇ ਧੱਕੋ ਉਹਨਾਂ ਨੂੰ ਅੰਦਰ। ਪ੍ਰਸ਼ਾਸਨ ਨੂੰ ਇਸ ਗੱਲ ਦਾ ਅਸੀਂ ਕਹਿੰਦੇ ਆ ਵੀ ਇਹਨਾਂ ਨੂੰ ਛੇਤੀ ਛੇਤੀ ਕਾਰਵਾਈ ਕਰੋ, ਨਹੀਂ ਤੇ ਉਧਰ ਇਲਾਕੇ 'ਚ ਅਸੀਂ ਦਲ ਪੰਥ ਇਕੱਠਾ ਹੋ ਕੇ ਆਉਣਾ। ਜੇ ਸਾਡੇ ਕੋਈ ਵੀ ਡਿੱਕੇ ਆ ਗਿਆ ਤਾਂ ਅਸੀਂ ਬੰਦੇ ਦੇ ਪੁੱਤ ਬਣਾ ਦੇਣੇ ਜੇ। ਅਸੀਂ 15 ਦਿਨਾਂ ਦਾ ਟਾਈਮ ਦਿੱਤਾ, 15 ਦਿਨਾਂ ਤੱਕ ਮੈਂ ਠੀਕ ਹੋ ਜਾਣਾ। ਬਾਕੀ ਸਿੰਘਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ, ਇਕੱਤਰ ਹੋ ਕੇ ਇੱਕ ਵਾਰੀ ਉੱਥੇ ਨਾਭੇ ਜਾਣਾ ਪਊਗਾ ਤੇ ਜਾਵਾਂਗੇ। ਤੇ ਇੱਕ ਵਾਰ ਪ੍ਰਸ਼ਾਸਨ ਨੂੰ ਹੁਣ ਤੋਂ ਆਪਾਂ ਕਹਿ ਤਾ ਵੀ ਤੁਹਾਨੂੰ 15 ਦਿਨ ਦਿੱਤੇ ਜੇ, 15 ਦਿਨਾਂ ਦੇ ਵਿੱਚ ਬੰਦੇ ਚੁੱਕ ਕੇ ਅੰਦਰ ਕਰੋ ਤੇ ਚੈਨਲਾਂ ਤੇ ਦੱਸੋ ਵੀ ਇਦਾਂ ਦਾ ਕਾਰਵਾਈ ਜੇ ਕੋਈ ਵੀ ਕਰੂਗਾ ਤੇ ਬਣਦੀ ਕਾਰਵਾਈ ਐਨੀ ਟਾਈਮ ਮੌਕੇ ਤੇ ਕਰੋਗੇ। ਠੀਕ ਆ ਜੀ। ਤੇ ਬਾਕੀ ਭਈਆ ਪਾਰਟੀ ਸੁਧਰ ਜੋ, ਚੰਗੀ ਗੱਲ ਜੇ, ਮੁੜ ਕੇ ਨਾ ਹੋਵੇ ਵੀ ਉਹ ਬਲਵਿੰਦਰ ਸਿੰਘ ਜਟਾਣੇ ਵਾਲੀ ਗੱਲ ਹੋਵੇ ਤੇ ਨਾ ਤੇ ਮੱਛੀ ਨੇ ਰੋਕਣਾ ਤੇ ਨਾ ਪਿੱਛ ਨੇ ਰੋਕਣਾ। ਫਿਰ ਜਦੋਂ ਸਿੰਘ ਆ ਗਿਆ ਨਾ, ਸਿੰਘਾਂ ਦੇ ਹੜ੍ਹ ਨਹੀਂ ਰੋਕੇ ਜਾਂਦੇ ਕਿਸੇ ਕੋਲ, ਕੱਖ ਨਹੀਂ ਕਦੇ ਦਰਿਆਵਾਂ ਨੂੰ ਰੋਕ ਸਕਦੇ, ਬੰਨ੍ਹ ਨਹੀਂ ਤੁਹਾਡੇ ਵੱਜਣੇ। ਤੇ ਮੁੜ ਕੇ ਚੀਕਾਂ ਮਾਰੋਗੇ, ਫਾਇਦਾ ਕੋਈ ਨਹੀਂ। ਚੁੱਪ ਕਰਕੇ ਕੰਮ ਕਰਨ ਡੇ ਆਪਣਾ ਕਰੋ, ਰੋਟੀ ਪਾਣੀ ਪੱਕਦਾ ਤੁਹਾਡਾ ਪਕਾਓ, ਆਪਣੇ ਧੀਆਂ ਪੁੱਤ ਤੁਹਾਡੇ ਪਲਦੇ ਆ ਪਾਲੋ, ਸਾਨੂੰ ਕੋਈ ਟੈਨਸ਼ਨ ਨਹੀਂ, ਕੋਈ ਦੁੱਖ ਨਹੀਂ ਆ। ਇਹ ਬਹੁਤ ਵਿਸ਼ਾਲ ਹਿਰਦਾ ਪੰਜਾਬੀਆਂ ਦਾ। ਪਰ ਜੇ ਸਾਡੀ ਤੁਸੀਂ ਮੁੱਛ ਨੂੰ ਐਦਾਂ ਠਾਹ ਸੁੱਟਣ ਦੀ ਕੋਸ਼ਿਸ਼ ਕਰੋਗੇ ਤੇ ਸਾਡੇ ਸਾਹਮਣੇ ਮੁੱਛਾਂ ਮਰੋੜੋਗੇ ਨਾ, ਤੇ ਫਿਰ ਜਦੋਂ ਅਣਖ ਤੇ ਆ ਜਾਈਏ ਨਾ, ਫਿਰ ਅਸੀਂ ਮਰਨਾ ਵੀ ਜਾਣਦੇ ਹਾਂ ਤੇ ਮਾਰਨਾ ਵੀ ਜਾਣਦੇ ਹਾਂ। ਅਸੀਂ ਨਹੀਂ ਚਾਹੁੰਦੇ ਵੀ ਤੁਹਾਡਾ ਕੋਈ ਨੁਕਸਾਨ ਹੋਵੇ। ਅਸੀਂ ਬਹੁਤ ਨੁਕਸਾਨ ਝੱਲੇ ਆ ਤੇ ਗਾਂਹ ਵੀ ਝੱਲ ਲਵਾਂਗੇ, ਪਰ ਤੁਹਾਨੂੰ ਇਹ ਗੱਲ ਕਹਿੰਦੇ ਆ, ਟਲ ਜੋ, ਟਲ ਜੋ, ਟਲ ਜੋ। ਨਹੀਂ ਤੇ ਮੈਨੂੰ ਜਿੰਨੇ ਕੁ ਫੋਨ ਆਉਂਦੇ ਆ ਨਾ ਬਈ, ਫੇਰ ਨਾ ਕਿਹੋ ਵੀ ਡਾਂਗ ਫੇਰਨੀ ਆਰੰਭ ਹੋ ਗਈ। ਜਦੋਂ ਡਾਂਗ ਫੇਰਨੀ ਸ਼ੁਰੂ ਹੋਈ ਨਾ, ਤੇ ਫੇਰ ਭਾਵੇਂ ਜੋ ਹੁੰਦਾ ਹੋ ਜੇ, ਫਿਰ ਮੁੜ ਕੇ ਤੁਹਾਡੀਆਂ ਚੀਕਾਂ ਜਿਹੜੀਆਂ ਉਹ ਬੰਦ ਨਹੀਂ ਜੇ ਹੋਣੀਆਂ। ਇੱਕ ਵਾਰੀ ਚੀਕਾਂ ਤੁਹਾਡੀਆਂ ਕਢਾਉਣੀਆਂ ਸ਼ੁਰੂ ਕਰਤੀਆਂ ਤੇ ਮੈਂ ਬਹੁਤ ਦਿਨਾਂ ਦਾ ਵੇਖ ਰਿਹਾ, ਬਹੁਤ ਸਾਰੇ ਕੇਸ ਮੇਰੇ ਕੋਲ ਆ ਗਏ, ਪਰ ਮੈਂ ਇਹ ਤੇ ਬੋਲਣਾ ਚਾਹੁੰਦਾ। ਇੱਕ ਆ ਮੈਨੂੰ ਵੀਰ ਦਾ ਹੁਣ ਫੋਨ ਆਇਆ, ਉਹ ਕਹਿੰਦਾ ਵੀ ਕੋਈ ਪਰਨਾ ਬੰਨ੍ਹ ਕੇ, ਗੋਲ ਦਮਾਲਾ ਬੰਨ੍ਹ ਕੇ, ਦਾੜ੍ਹੀ ਕੱਟੀ ਆ ਤੇ ਉਹ ਮਤਲਬ ਪੇਪਰ ਲਾਉਂਦਾ ਕੋਈ ਤੇ ਸਿਗਰਟਾਂ ਸੁਗਰਟਾਂ ਪੀਂਦਾ, ਕੋਈ ਨਸ਼ਾ ਕਰਦਾ। ਬਾਈ, ਇਹ ਵੀ ਇਹਨਾਂ ਤੱਕ ਕੋਈ ਮੇਰਾ ਸੁਨੇਹਾ ਖਾਸ ਕਰਕੇ ਲਾ ਦਿਓ ਵੀ ਜਿਹੜੇ ਬੰਦੇ ਸਿਰਾਂ ਤੇ ਪੱਗਾਂ ਬੰਨ੍ਹ ਕੇ, ਪਰਨੇ ਬੰਨ੍ਹ ਕੇ ਚਿੱਟਾ ਲਾਉਂਦੇ ਆ ਜਾਂ ਸਿਗਰਟਾਂ ਪੀਂਦੇ ਆ, ਜਾਂ ਤਮਾਕੂ ਲਾਉਂਦੇ ਆ, ਬਈ ਸਾਡੇ ਤੋਂ ਰਿਪੋਰਟ ਪਹੁੰਚ ਰਹੀ ਆ, ਫੇਰ ਨਾ ਮੁੜ ਕੇ ਆਖਿਓ ਵੀ ਸਾਡੇ ਹੱਡ ਗੋਡੇ ਤੱਤੇ ਕੀਤੇ ਆ, ਕਿਉਂਕਿ ਗਾਂਹ ਆ ਹੁਣ ਸਿਆਲ ਸ਼ੁਰੂ ਹੋ ਗਿਆ ਤੇ ਸਿਆਲ ਦਾ ਠੋਕਿਆ ਬੰਦਾ ਨਾ ਤੇ ਮੁੜ ਕੇ ਕਈ ਸਿਆਲਾਂ ਤੱਕ ਉਹਦਾ ਜਿਹੜਾ ਸੇਕ ਦਿੰਦਾ ਫਿਰਦਾ। ਤੇ ਅਸੀਂ ਇਹ ਇੱਕ ਵਾਰੀ ਤੁਹਾਨੂੰ ਕਹਿਣਾ ਚਾਹੁੰਦੇ ਆ, ਅੱਜ ਆਰੰਭਤਾ ਹੋ ਚੁੱਕੀ ਸਮਝ ਲਓ, ਇਹ ਮਹਾਰਾਜ ਦੇ ਪ੍ਰਕਾਸ਼ ਪੁਰਬ ਤੇ ਇਹੋ ਐਲਾਨ ਆ ਸਾਡੇ ਵੱਲੋਂ, ਜੇ ਸਿਰ ਤੇ ਪੱਗ ਰੱਖਣੀ ਆ ਤੇ ਬੀੜੀਆਂ ਸਿਗਰਟਾਂ ਬੰਦ ਕਰੋ, ਤਮਾਕੂ ਲਾਉਣੇ ਬੰਦ ਕਰੋ, ਠੀਕ ਆ। ਵੈਸੇ ਤੇ ਜਿਹੜੇ ਸ਼ਰਾਬ ਪੀਂਦੇ ਪੱਗਾਂ ਬੰਨ੍ਹ ਕੇ, ਇਹਨਾਂ ਨੂੰ ਵੀ ਲਾਹਨਤ ਆ। ਇਹ ਪੱਗ ਕੋਈ ਐਵੇਂ ਮਿਲੀ ਸੀ ਵੀ ਜਿਹੜੇ ਸ਼ਰਾਬਾਂ ਪੀਣ ਵਾਸਤੇ ਪੱਗਾਂ ਮਿਲੀਆਂ ਏ? ਜਿਹੜੇ ਵੀ ਪੀਂਦੇ, ਭਾਵੇਂ ਉਹਨਾਂ ਚੋਂ ਨਿਹੰਗ ਸਿੰਘ ਹੀ ਹੋਣ, ਜਿਹੜੇ ਇਦਾਂ ਦੀਆਂ ਬੱਜਰ ਕੁਰਹਿਤਾਂ ਕਰਦੇ, ਸਾਰਿਆਂ ਨੂੰ ਲਾਹਨਤ ਆ ਇਹੋ ਜਿਹਿਆਂ ਨੂੰ। ਤੇ ਬਈ ਤਮਾਕੂ, ਸਿਗਰਟਾਂ, ਪੇਪਰ ਲਾਉਣ ਵਾਲੇ ਬੰਦੇ ਨਾ, ਉਹ ਸਿਰਾਂ ਤੇ ਪੱਗਾਂ ਨਾ ਬੰਨੋ ਜੇ ਤੁਸੀਂ ਨਹੀਂ ਛੱਡ ਸਕਦੇ ਤੇ। ਜਦੋਂ ਛੱਡ ਦੋਗੇ ਉਦੋਂ ਸਿਰਾਂ ਤੇ ਪੱਗਾਂ ਸਜਾ ਲਿਓ, ਠੀਕ ਆ। ਇਹ ਪੱਗ ਨੂੰ ਦਾਗ ਨਾ ਲਾਓ, ਠੀਕ ਆ। ਤੇ ਬਾਈ ਬਾਕੀ ਵੇਖ ਲਓ, ਤੇ ਜੇ ਨਹੀਂ ਤੇ ਫਿਰ ਆਹ ਹੁਣ ਮੁੰਡੇ ਦੀ ਇੱਕ ਮੈਂ ਫੋਟੋ ਜੀ ਮੈਨੂੰ ਭੇਜੀ ਆ ਵੀਰ ਨੇ, ਉਹ ਕਹਿੰਦਾ ਗਾੜੀਓਂ ਨੇ ਉਹਨੂੰ ਕਿਹਾ ਵੀ ਤੂੰ ਇਹ ਕੰਮ ਨਾ ਕਰ, ਉਹ ਕਹਿੰਦਾ ਕੋਈ ਗੱਲ ਨਹੀਂ, ਉਹਨੇ ਵੀਡੀਓ ਬਣਾਈ, ਕਹਿੰਦਾ ਪਾ ਦੇ, ਸਾਨੂੰ ਕੋਈ ਡਰ ਕਿਸੇ ਦਾ। ਤੇ ਉਹ ਚਾਰ ਬੰਦੇ ਜਾ ਕੇ ਉਹਦੇ ਘਰ ਲਲਕਾਰੇ ਮਾਰਦੇ ਆ। ਤੇ ਮੈਂ ਦੱਸਿਆ ਵੀ ਮੈਂ ਥੋੜ੍ਹਾ ਜਿਹਾ ਠੀਕ ਨਹੀਂ ਸੀ, ਇਹ ਕਰਕੇ ਨਾ ਮੇਰੇ ਕੋਲ ਕਿਸੇ ਪਾਸੇ ਨਿਕਲਿਆ ਨਹੀਂ ਗਿਆ, ਮੈਂ ਪ੍ਰੋਗਰਾਮ ਹੀ ਸਿਰਫ ਲਾਏ ਤੇ ਨਾ ਮੇਰੇ ਕੋਲ ਜ਼ਿਆਦਾ ਬੋਲਿਆ ਗਿਆ। ਲੇਕਿਨ ਜੇ ਤੁਹਾਡੇ ਮਨ 'ਚ ਭੁਲੇਖਾ ਕਿ ਤੁਹਾਨੂੰ ਕਹਿਣਾ ਕਿਸੇ ਨੇ ਨਹੀਂ ਆ, ਤੇ ਫੇਰ ਇਹ ਤੇ ਤੁਸੀਂ ਭੁੱਲ ਹੀ ਜਾਓ। ਟਾਈਮ ਗਾਂਹ ਪਿਛਾਂਹ ਹੋ ਸਕਦਾ ਵਾ, ਲੇਕਿਨ ਆਹ ਜਿਹੜੀ ਪੱਗ ਸਿਰ ਤੇ ਸਜਾ ਕੇ ਗੋਲ ਦਮਾਲਾ ਬੰਨ੍ਹ ਕੇ ਜੇ ਪੇਪਰ ਲਾਓਗੇ, ਸਿਗਰਟਾਂ ਪੀਓਗੇ, ਤਮਾਕੂ ਲਾਓਗੇ, ਤੇ ਫਿਰ ਬਣਦੀ ਕਾਰਵਾਈ ਕਰਾਂਗੇ ਜ਼ਰੂਰ, ਠੀਕ ਹੈ। ਇਹ ਨਹੀਂ ਕਹਿੰਦੇ ਵੀ ਤੁਹਾਨੂੰ ਜਾਨੋਂ ਮਾਰ ਦੇਣਾ, ਪਰ ਸੇਵਾ ਇਦਾਂ ਦੀ ਕਰਾਂਗੇ ਨਾ, ਜਿਹੜੇ ਗੂਠੇ ਨਾਲ ਤਮਾਕੂ ਮਲਦੇ ਉਹ ਗੂਠਾ ਵੇਖੋ ਕਿੱਧਰ ਨੂੰ ਜਾਂਦਾ, ਠੀਕ ਆ। ਤੇ ਜਿਹੜੇ ਮੂੰਹ ਨਾਲ ਲਾਉਂਦੇ ਆ ਨਾ ਤੁਸੀਂ ਪੇਪਰ, ਉਹ ਫਿਰ ਮੂੰਹ ਵੇਖੋ ਕਿੱਦਾਂ ਸਜਾਉਂਦੇ ਤੁਹਾਡੇ। ਬੰਦੇ ਬਣ ਜਾਓ, ਫੇਰ ਨਾ ਆਖਿਓ ਦੱਸਿਆ ਨਹੀਂ। ਤੇ ਪ੍ਰਸ਼ਾਸਨ ਨੂੰ ਵੀ ਕਹਿੰਦੇ ਆ ਵੀ ਇਹਨਾਂ ਨੂੰ ਆਪ ਹੀ ਤੁਸੀਂ ਸੁਧਾਰੋ, ਜਿਹੜੇ ਬੰਦੇ ਇਦਾਂ ਦੇ ਕੰਮ ਕਰ ਰਹੇ ਆ, ਭਾਵੇਂ ਉਹ ਸਮੈਕੀ ਹੋਣ 50 ਜਣੇ ਤੇ ਭਾਵੇਂ ਹੋਵੇ 100 ਜਣਾ। ਜਿੱਦਣ ਅਸੀਂ ਤੁਰ ਪਏ ਨਾ, ਅਸੀਂ 100 ਨਹੀਂ ਵੇਖਣਾ, 50 ਨਹੀਂ ਵੇਖਣਾ, ਜਿਹੜਾ ਆ ਗਿਆ ਚੜ੍ਹਦੀ ਕਲਾ ਹੀ ਆ ਫਿਰ, ਠੀਕ ਆ। ਤੇ ਬਸ ਬਿਹਾਰੀਆਂ ਨੂੰ ਇਹੋ ਆ ਵੀ ਬੰਦੇ ਬਣ ਜਾਓ, ਫੇਰ ਨਾ ਆਖਿਓ ਦੱਸਿਆ ਨਹੀਂ ਜੇ, ਕਿਉਂਕਿ ਇਹ ਤੁਹਾਨੂੰ ਵੀ ਪਤਾ ਵੀ ਆਪਾਂ ਗੱਲਾਂ ਨਹੀਂ ਕਰਦੇ, ਵੀ ਜਿੱਦਣ ਕਾਰਵਾਈ ਪਾਉਣੀ ਇੱਕੋ ਵਾਰੀ ਪਾਉਣੀ ਆ, ਠੀਕ ਆ। ਤੇ ਅਸੀਂ ਸਾਰਿਆਂ ਭਰਾਵਾਂ ਨੂੰ ਬੇਨਤੀ ਕਰਦੇ ਆ ਵੀ ਠੰਡੇ ਰਹੋ, ਕੋਈ ਵੀਰ ਮੇਰਾ ਅਜੇ ਵਾਧਾ ਨਾ ਕਰੋ। ਇਹ 15 ਦਿਨ ਦਾ ਸਮਾਂ ਦਿੰਦੇ ਆ, ਜੇ ਇਹ ਸਰਕਾਰ ਕੁਝ ਕਰੂਗੀ ਠੀਕ ਆ, ਨਹੀਂ ਤੇ ਤੁਹਾਡੇ ਨਾਲ ਜਿੱਥੇ ਲੋੜ ਪਊਗੀ ਆਪਾਂ ਖੜਾਂਗੇ। ਮੇਰੇ ਕੋਲ ਕੱਲੇ ਕੱਲੇ ਸਿੰਘ ਦਾ ਫੋਨ ਆਇਆ, ਕੱਲੇ ਕੱਲੇ ਦੇ ਮੈਸੇਜ ਆਏ ਆ, ਮੈਂ ਸਾਬਤ ਕਰ ਸਕਦਾ ਇਹਨਾਂ ਕਿਉਂ ਵੀ ਐਵੇਂ ਪੱਲਿਓਂ ਮਾਰੀ ਜਾਂਦਾ। ਬਾਕੀ ਬਾਈ ਜਿਹੜੇ ਕਈ ਇਦਾਂ ਕਹਿ ਦਿੰਦੇ ਨਾ ਵੀ ਹਾਂ ਵੀ ਇਹ ਬੁੱਢੇ ਦਲ ਦੇ ਨਹੀਂ, ਬੁੱਢਾ ਦਲ ਕਿਸੇ ਦੇ ਪਿਓ ਦਾ ਨਹੀਂ ਹੈਗਾ, ਬੁੱਢਾ ਦਲ ਬਾਬਾ ਬੁੱਢਾ ਸਾਹਿਬ ਦਾ ਵਾ।
ਗੁਰੂ ਹਰਗੋਬਿੰਦ ਸਾਹਿਬ ਦਾ ਵਾ, ਤੇ ਜਿਹੜੇ ਉਹਦੇ ਵਾਰਸ ਆ ਉਹ ਉਹਦੇ ਪੁੱਤ ਹੀ ਆ। ਫਿਰ ਜਿਹੜੇ ਹੱਕ ਸੱਚ ਲਈ ਆਵਾਜ਼ ਬੁਲੰਦ ਕਰਦੇ ਉਹਦੇ ਪੋਤੇ ਆ, ਉਹਦੇ ਪੁੱਤ ਹੀ ਉਹਦੇ ਵਾਰਸ ਹੋਣਗੇ, ਠੀਕ ਆ। ਤੇ ਬੁੱਢਾ ਦਲ ਹਮੇਸ਼ਾ ਹੀ ਬੁੱਢਾ ਦਲ ਹੀ ਰਹਿਣਾ। ਬਾਬਾ ਬੁੱਢਾ ਸਾਹਿਬ ਦੇ ਜਿਹੜੇ ਪੋਤੇ ਆ ਨਾ, ਉਹਨਾਂ ਬੁੱਢੇ ਦਲ ਦੀ ਵਾਗਡੋਰ ਨੂੰ ਸਾਂਭਣਾ ਤੇ ਉਹਨਾਂ ਹੀ ਵਾਗਡੋਰ ਲੈ ਕੇ ਅਗਾਂਹ ਤੁਰਨਾ। ਉਹੀ ਹੀ ਪੰਥ ਵਾਸਤੇ ਖੜਦੇ ਰਹੇ ਤੇ ਉਹਨਾਂ ਨੇ ਪੰਥ ਵਾਸਤੇ ਖੜਨਾ। ਇਹ ਕਰਕੇ ਕੱਲਾ ਕੱਲਾ ਸਿੰਘ ਜਿਹੜਾ ਘਰਾਂ 'ਚ ਬੈਠਾ ਨਾ, ਉਹ ਪੰਥ ਬੁੱਢੇ ਦਲ ਦਾ ਵਾਰਸ ਆ। ਤੂੰ ਆਪੋ ਆਪਣੇ ਸਿਰਾਂ ਦੇ ਉੱਤੇ ਸੋਹਣੀਆਂ ਪੱਗਾਂ ਸਜਾ ਕੇ ਗਾਤਰੇ ਸੋਹਣੇ ਸ਼ਸਤਰ ਰੱਖੋ, ਤਾਂ ਜੋ ਪੰਜਾਬ ਦੀ ਵਾਗਡੋਰ ਆਪ ਸਾਂਭੋ। ਜਥੇਦਾਰਾਂ ਤੇ ਆਸ ਨਾ ਰੱਖੋ ਵੀ ਜਥੇਦਾਰਾਂ ਨੇ ਪੰਜਾਬ ਦਾ ਵਿਕਾਸ ਕਰਨਾ। ਜਿਹੜੇ ਬੰਦਿਆਂ ਨੂੰ ਲੱਖਾਂ ਰੁਪਈਆ ਸ਼੍ਰੋਮਣੀ ਕਮੇਟੀ ਦੇਣ ਡਈ ਆ ਸਾਲ ਬਾਅਦ, ਤਾਂ ਜਿਹੜੇ ਬੰਦਿਆਂ ਨੂੰ ਮੱਥੇ ਟੇਕ ਰਹੇ ਆ, ਉਹਨਾਂ ਨੂੰ ਕੀ ਲੋੜ ਆ? ਭਾਵੇਂ ਤੁਹਾਡੇ ਸਾਰੇ ਟੱਬਰ ਮਰ ਜਾਣ, ਉਹਨਾਂ ਕੀ ਲੈਣਾ? ਉਹ ਅਗਲੇ ਰਮਾਨ ਨਾਲ ਏਸੀ ਵਾਲੀਆਂ ਗੱਡੀਆਂ 'ਚ ਬਹਿੰਦੇ ਆ ਗਰਮੀਆਂ 'ਚ, ਤੇ ਸਿਆਲ ਨੂੰ ਅਗਲੇ ਹੀਟਰ ਵਾਲੀ 'ਚ ਬਹਿਣਾ, ਤੁਹਾਡੇ ਕੋਲ ਉਹਨਾਂ ਕੀ ਲੈਣਾ? ਆਪ ਖੁਦ ਜਰਨੈਲ ਬਣੋ। ਮਹਾਰਾਜ ਨੇ ਵੀ ਕਿਹਾ, ਖਾਲਸਾ ਖੁਦ ਖੁਦਾ। ਇਹ ਕਰਕੇ ਖਾਲਸੇ ਬਣੋ, ਖਾਸ ਬਣੋ, ਨਿਕੰਮੇ ਨਾ ਬਣੋ, ਕਿਸੇ ਦੇ ਮੋਢਿਆਂ ਤੇ ਰੱਖਣ ਵਾਲੇ ਨਾ ਬਣੋ। ਆਪਣੀਆਂ ਬਾਹਾਂ 'ਚ ਬਲ ਇੰਨਾ ਕੁ ਭਰੋ ਵੀ ਲੋੜ ਪਵੇ ਤੇ ਸਿਰ ਵੱਢਣਾ ਵੀ ਪਵੇ ਤੇ ਵੱਢ ਦਿਓ, ਤੇ ਸਿਰ ਲੁਹਾਉਣਾ ਵੀ ਪਵੇ ਤੇ ਲੁਹਾ ਲਿਓ। ਤੇ ਮੈਂ ਜਿਹੜੀਆਂ ਗੱਲਾਂ ਕਰਦਾ ਨਾ, ਮੈਂ ਮਹਾਰਾਜ ਸੱਚੇ ਪਾਤਸ਼ਾਹ ਨੂੰ ਹਾਜ਼ਰ ਜਾਣ ਕੇ ਕਹਿੰਦਾ ਵਾਂ, ਇਹ ਗੱਲਾਂ ਤੋਂ 1% ਵੀ ਮੈਂ ਪਿੱਛੇ ਨਹੀਂ ਹੈਗਾ। ਹਾਂ, ਜਿਹੜੀ ਮੈਂ ਗੱਲ ਕੀਤੀ ਅੱਜ ਤੱਕ ਵੀ ਮੌਤ ਆਊਗੀ ਨਾ, ਤੇ ਜੇ ਮੈਂ ਹੱਥ ਜੋੜ ਗਿਆ ਜਾਂ ਨੀਵੀਂ ਪਾ ਗਿਆ, ਤੇ ਮੈਂ ਕਹਿੰਦਾ ਮੈਂ ਪੰਥ ਦਾ ਦੇਣਦਾਰ ਹੋਊਂਗਾ ਸਾਰੀ ਉਮਰ, ਛੱਤਰ 'ਚ ਪਾਣੀ ਪੀਊਂਗਾ। ਜਿੱਦਣ ਵੀ ਮੌਤ ਆਊਗੀ ਨਾ, ਖਿੜੇ ਮੱਥੇ ਪ੍ਰਵਾਨ ਕਰੂੰਗਾ। ਰੋਂਦੇ ਆਏ ਜ਼ਰੂਰ ਆ, ਪਰ ਰੋਂਦੇ ਜਾਵਾਂਗੇ ਨਹੀਂ। ਤੇ ਜਦੋਂ ਜਾਵਾਂਗੇ ਨਾ, ਜਿਹੜੇ ਸਾਡੇ ਮਰਨ ਦੀਆਂ ਅਰਦਾਸਾਂ ਕਰਦੇ, ਉਹ ਚੀਕਾਂ ਮਾਰ ਕੇ ਆਖਣਗੇ ਵੀ ਇਹਦੇ ਵਰਗਾ ਜਾਣਾ ਨਹੀਂ ਚਾਹੀਦਾ। ਬਸ ਇੰਨਾ ਹੀ ਕਹਿਣਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।